ਉੱਥੇ ਹੀ ਇਸ ਫਿਲਮ ਦਾ ਵਿਰੋਧ ਕੀਤਾ ਜਾਵੇ।
ਕੋਈ ਏਦਾਂ ਦੀ ਗੱਲ ਆਪਾਂ ਝੂਠ ਬੋਲ ਕੇ ਨਹੀਂ ਕਰਨੀ ਕਿ ਜਿਹਦੇ ਨਾਲ ਮਨ 'ਚ ਰੋਸ ਹੋਰ ਵੱਧ ਜਾਏ, ਠੀਕ ਹੈ ਜੀ?
ਇਹ ਜੋ ਕੰਗਨਾ ਰਣੌਤ ਹੈ, ਇਹ ਸਿੱਖਾਂ ਦੇ ਬਹੁਤ ਹੀ ਵਿਰੁੱਧ ਭੁਗਤਦੀ ਹੈ। ਸਾਡੇ ਕਿਸਾਨਾਂ ਬਾਰੇ ਬਹੁਤ ਗਲਤ ਬੋਲਦੀ ਹੈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਬਾਰੇ ਬਾਰੇ ਬਹੁਤ ਗਲਤ ਬੋਲਦੀ ਹੈ।
ਕਿ ਕੱਲ੍ਹ ਜੇ ਤੁਸੀਂ ਆਪਣੇ ਐਂਡ ਤੇ ਜਦੋਂ ਕਰ ਹੀ ਲਿਆ ਬੰਦ ਤੇ ਫਿਰ
ਮੈਨੇਜਰ ਨੂੰ ਮਿਲਿਆ ਗਿਆ। ਉਹਨਾਂ ਨੇ ਯਕੀਨ ਦਿਵਾਇਆ ਕਿ ਇਹ ਫਿਲਮ ਕਦੀ ਵੀ ਇੱਥੇ ਰਿਲੀਜ਼ ਨਹੀਂ ਕੀਤੀ ਜਾਏਗੀ। ਜਲੰਧਰ ਦੇ ਐਮ ਬੀ ਡੀ ਮਾਲ ਵਿੱਚ ਜੋ ਕੰਗਨਾ ਰਣੌਤ ਦੀ ਫਿਲਮ ਲੱਗਣ ਕੱਲ੍ਹ ਜੋ ਰਿਲੀਜ਼ ਕੇ ਮੈਨੇਜਰ ਨੂੰ ਮਿਲਿਆ ਗਿਆ, ਉਹਨਾਂ ਉਸਨੇ ਯਕੀਨ ਦਿਵਾਇਆ ਕਿ ਇਹ ਫਿਲਮ ਕਦੀ ਵੀ ਇੱਥੇ ਰਿਲੀਜ਼ ਨਹੀਂ ਕੀਤੀ ਜਾਏਗੀ।
ਹੋ ਕਿ ਨਹੀਂ ਕਰਨੀ ਕਿ ਜਿਹਦੇ ਨਾਲ ਮਨ 'ਚ ਰੋਸ ਹੋਰ ਵੱਧ ਜਾਏ, ਠੀਕ ਹੈ ਜੀ?
ਹੈ ਇਹ ਸਿੱਖਾਂ ਦੇ ਬਹੁਤ ਹੀ ਵਿਰੁੱਧ ਭੁਗਤਦੀ ਹੈ, ਸਾਡੇ ਕਿਸਾਨਾਂ ਬਾਰੇ ਬਹੁਤ ਗਲਤ ਬੋਲਦੀ ਹੈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਬਾਰੇ ਬਾਰੇ ਬਹੁਤ ਗਲਤ ਬੋਲਦੀ ਹੈ।
ਕਿਉਂਕਿ ਕੱਲ੍ਹ ਜੇ ਤੁਸੀਂ ਆਪਣੇ ਐਂਡ ਤੇ ਜਦੋਂ ਕਰ ਹੀ ਲਿਆ ਬੰਦ ਤੇ ਫਿਰ ਸਾਨੂੰ।
ਇਸ ਤਾੜਨਾ ਕੀਤੀ ਹੈ ਕਿ ਇਹ ਫਿਲਮ ਅਸੀਂ ਕਿਸੇ ਕੀਮਤ ਨਹੀਂ ਲੱਗਣ ਦਿਆਂਗੇ। ਅਸੀਂ ਆਪ ਜੋ ਮੇਰੇ ਦੋਸਤ ਭਰਾ।
ਕੀ ਜੀਤ, ਪੰਥ ਕੀ ਜੀਤ। ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਬੋਲੇ ਸੋ ਨਿਹਾਲ। ਇੰਦਰਾ ਗਾਂਧੀ ਮੁਰਦਾਬਾਦ। ਇੰਦਰਾ ਗਾਂਧੀ ਮੁਰਦਾਬਾਦ। ਕੰਗਨਾ ਰਣੌਤ ਮੁਰਦਾਬਾਦ। ਕੰਗਨਾ ਰਣੌਤ ਮੁਰਦਾਬਾਦ। ਇੰਦਰਾ ਗਾਂਧੀ ਮੁਰਦਾਬਾਦ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਇੰਦਰਾ ਗਾਂਧੀ ਮੁਰਦਾਬਾਦ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਭਾਰਤ।
ਇਹਦੇ 'ਚ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਹੈ।
ठीक है सर।
ਅਸੀਂ ਇਸ ਚੀਜ਼ ਦੀ ਪਹਿਲੇ ਵੀ ਚੇਤਾਵਨੀ ਦੇ ਚੁੱਕੇ ਹਾਂ, ਉਸ ਦੇ ਬਾਵਜੂਦ ਵੀ ਇਹ ਤੁਸੀਂ ਫਿਲਮ ਬਾਏ ਕੀਤੀ।
जी सर।
ਨਾ ਨਾ ਲੱਗੇ ਜਾਣ ਸਕਦਾ ਕਿਉਂ ਕੀਤੀ ਹੈ?
सर, हमने बाय नहीं किया है। अभी हमारे पास इन्फॉर्मेशन आ चुकी है कि मूवी नहीं चलाने दे रहे हैं। हमने यहाँ से इन्फॉर्मेशन अपने हेड ऑफिस में दे दिया है। अभी आप ही की टीम के कुछ लोग थे यहाँ पे, हमने उनको भी आश्वासन यही दिया है कि हमने लेटर रिसीव कर लिया है सर आपका, हमने इन्फॉर्मेशन हेड ऑफिस में दे दिया है कि हमारे पास ये इशू है यहाँ पे।
अभी आप उनके रिप्लाई पे डिपेंड हो।
जी सर।
हम अभी उसी रिप्लाई को लेने आए हैं। आप अभी कंफर्म आएंगे, आप अभी कंफर्म करो। आप बोल रहे हो अभी रिप्लाई आया नहीं है, अभी फोन करो, रिप्लाई लो।
सर आप सर आप आप बुक माई शो ओपन करेंगे, अभी मूवी नहीं आ रही है।
ਕਰੀਂ ਆਕਾਸ਼ ਔਨ ਬੁੱਕ my show ਤੇ ਦੇਖ।
आयुष्मान नहीं आ रही ना, चेक कीजिए सर आप।
ਬੁੱਕ ਮਾਈ ਸ਼ੋ ਤੇ ਕਨਫਰਮ ਕਰ ਲਓ।
ਗੱਲ ਹੋ ਗਈ, ਤੁਹਾਡੇ ਜਥੇਦਾਰ ਆਏ ਸਾਰੇ।
ਮੇਰਾ ਜਥੇਦਾਰ, ਸਾਡਾ ਕੋਈ ਜਥੇਦਾਰ ਨਹੀਂ।
ਸਾਡਾ ਜਥੇਦਾਰ ਧੰਨ ਗੁਰੂ ਗ੍ਰੰਥ।
ਤੁਸੀਂ ਵੀਡੀਓ ਬਣਾਈ ਜਾਂਦੇ ਆ, ਤੁਸੀਂ ਬਹਿ ਕੇ ਮੈਨੇਜਰ ਜੇ ਬਣ ਕੇ ਵੀਡੀਓ ਸਾਡੀ ਬਣਾਈ ਜਾਂਦੇ, ਸਾਨੂੰ ਬਾਅਦ ਚ ਕਹਿ ਦਿਓ, ਸਾਡੀ ਫੋਟੋ ਬਾਅਦ ਚ ਖਿੱਚ ਲਿਓ।
ਤੈਨੂੰ ਮੀਡੀਆ ਤੋਂ ਵੀਡੀਓ ਮਿਲ ਜਾਣੀ ਹੈ ਛੋਟੇ ਵੀਰ।
ਤੁਸੀਂ ਪਹਿਲਾਂ ਬਾਅਦ 'ਚ ਦੇਖ ਲਿਓ, ਅਸੀਂ ਕਿਹੜਾ ਕਿਤੇ ਲੁੱਕ ਕੇ
ਹੈਲੋ, ਉਹ ਕਾਲਾ ਕੋਟ,
ਹੈਲੋ, ਤੈਨੂੰ
ਆਏ ਆ।
ਤੈਨੂੰ ਮੀਡੀਆ ਤੋਂ ਮਿਲ ਜਾਣੀ ਵੀਡੀਓ।
ਮੀਡੀਆ ਤੇ ਦੇਣੀ ਹੈ, ਮੀਡੀਆ ਬਣਾ ਰਿਹਾ ਸਾਡੀ ਵੀਡੀਓ।
ਅਸੀਂ ਕਿਹੜਾ ਮੁੱਕਰਦੇ ਆ?
ਹਾਂ
ਤੈਨੂੰ ਕਿਸੇ ਨੂੰ ਸਪੈਸ਼ਲ ਦੱਸਣਾ ਕੁਝ?
नहीं नहीं सर, आयुष्मान चेक कर एक बार।
ਹਾਂ ਵੀ ਤੂੰ ਵੀਡੀਓ ਇਦਾਂ ਬਣਾਉਣ ਡਿਆ ਜਿੱਦਾਂ ਸਾਡੀ ਵੱਖਰੀ ਬਣਾ ਲਾ।
सर मूवी हमने इन्फॉर्मेशन दे दिया, जस्ट थोड़ा सा टाइम दीजिए, हम आपको
ਅਸੀਂ ਕਰਾ ਕੇ ਜਾਣਾ ਜੀ ਇਹ ਕੰਮ,
आप मैं बोलूँगा, आप, आप मेरा नंबर ले लीजिए, जस्ट मुझे थोड़ा सा टाइम देना है।
ਅਸੀਂ ਕਰਾ ਕੇ ਜਾਣਾ ਹੈ। ਤੂੰ ਪੰਜ ਮਿੰਟ ਲੈ, ਦਸ ਮਿੰਟ ਲੈ, ਤੂੰ ਜਿਹੜਾ ਕੰਮ ਕਰਨਾ ਕਰ, ਆਪਾਂ ਚੱਲ ਜਾਂਦੇ।
ਅੱਜ ਕੱਲ।
ਬਸ ਤੁਸੀਂ ਕੀ ਵੇਟ ਕਰ ਰਹੇ ਹੋ? ਦੋ ਚਾਰ ਮਿੰਟ ਨੂੰ ਚੱਲੇ ਆਪਾਂ।
ਯਾਰ ਤੂੰ ਮੇਰੀ ਗੱਲ ਸੁਣ ਵੀਰ, ਆਪਣੇ ਇੱਕ ਤਾਂ ਇਹ ਬਾਈਟ ਵੀ ਦੇਣ ਵੀ ਇੱਥੇ ਕੋਈ ਨਹੀਂ ਚੱਲੂਗੀ ਫਿਲਮ, ਠੀਕ ਆ।
ਮੈਡਮ ਭਾਜੀ।
ਵਾਲਾ ਕਿਹੜਾ ਬੰਦਾ ਹੋ ਗਿਆ? ਹਾਂਜੀ, ਤੁਹਾਡਾ ਤੁਹਾਡਾ ਕਿਹੜਾ ਪੀਆਰ ਇੰਚਾਰਜ ਕੌਣ ਹੈ? ਸਾਡਾ ਐਮਡੀ ਇੱਧਰ ਹੈਗੇ ਸਰ। ਤੇ ਆਪ ਜੀ ਦਾ ਆਫਿਸ ਕਿੱਥੇ ਹੈ? ਅੰਦਰ ਆਓ। ਇੱਥੇ ਕਿਤੇ ਤੁਸੀਂ ਬੋਰਡ ਤੇ ਲਾਇਆ ਉਹਦਾ?
emergency film को लेकर आज आपने पुलिस अधिकारियों के साथ मीटिंग की और उनसे क्या आश्वासन मिला है और जो पिक्चर है वो लगने दी जाएगी या नहीं?
ਪਹਿਲਾਂ ਤਾਂ ਜਿੰਨੇ ਤੁਹਾਡੇ ਸਾਰੇ ਵਿਊਅਰਸ ਮੈਨੂੰ ਦੇਖ ਰਹੇ ਨੇ ਜਾਂ ਸੁਣ ਰਹੇ ਨੇ, ਮੈਂ ਸਿੱਖ ਤਾਲਮੇਲ ਕਮੇਟੀ ਦੇ ਬਤੌਰ ਚੇਅਰਮੈਨ ਹੋਣ ਦੇ ਮੈਂ ਸਾਰਿਆਂ ਨੂੰ ਫਤਿਹ ਦੀ ਸਾਂਝ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਪ੍ਰੋਟੈਸਟ ਹੈ, ਇਹ ਇਕੱਲਾ ਸਿੱਖ ਤਾਲਮੇਲ ਕਮੇਟੀ ਦਾ ਨਹੀਂ ਹੈ। ਇਹਦੇ ਵਿੱਚ ਸਾਰੇ ਸਾਡੇ ਸ਼ਹੀਦ ਊਧਮ ਸਿੰਘ ਕਲੱਬ ਤੋਂ, ਆਗਾਜ਼ ਐਨ ਜੀ ਓ ਤੋਂ, ਹੋਰ ਜਿੰਨੀਆਂ ਸਾਡੀਆਂ ਪ੍ਰਬੰਧਕ ਕਮੇਟੀਆਂ ਔਰ ਸਾਡੀਆਂ ਧਾਰਮਿਕ ਜਥੇਬੰਦੀਆਂ, ਉਹਨਾਂ ਸਾਰਿਆਂ ਦਾ ਰਲ ਕੇ ਇਹ ਇੱਕ ਉਪਰਾਲਾ ਹੈ ਕਿ ਜਿਹੜੇ ਜੋ ਵੀ ਕੰਗਨਾ ਰਣੌਤ ਇੱਕ ਇਹੋ ਜਿਹੀ ਫਿਗਰ ਇੱਕ ਬਣ ਚੁੱਕੀ ਹੈ ਕਿ ਫਿਲਮ ਵਾਲਾ ਇਸ਼ੂ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਇਹਨਾਂ ਨੇ ਉਹ ਜਿਹੜੀ ਸੈਂਸਰ ਬੋਰਡ ਨੇ ਉਹ ਜਿੰਨੇ ਉਹ ਸਾਡੇ ਸੀਨ ਸੀ ਜਿਹੜੇ ਉਹ ਸੀਗੇ, ਉਹ ਮੇਬੀ ਸ਼ਾਇਦ ਕੱਟ ਵੀ ਕਰ ਦਿੱਤੇ ਹੋਣ, ਪਰ ਜਿਹੜੀ ਕੰਗਨਾ ਰਣੌਤ ਦੀ ਜਿਹੜੀ ਜ਼ੁਬਾਨ ਹੈ ਉਹਨੂੰ ਕਿਸੇ ਨੇ ਨਹੀਂ ਕੱਟਿਆ। ਉਹ ਆਪਣੀ ਜ਼ੁਬਾਨ ਤੋਂ ਇੰਨਾ ਕੁ ਜ਼ਹਿਰ ਉਗਲਦੀ ਹੈ ਔਰ ਸਾਡੀ ਪੰਜਾਬੀਅਤ ਲਈ, ਸਾਡੇ ਪੰਜਾਬੀਆਂ ਦੇ ਲਈ, ਸਾਡੇ ਸਿੱਖਾਂ ਦੇ ਲਈ। ਔਰ ਉਹਨੇ ਜਿਹੜਾ ਉਹ ਸਾਡੀ ਸਿੱਖ ਬੀਬੀ ਨੂੰ ਜਿਹੜਾ ਉਹ ਜਦੋਂ ਉੱਥੇ ਕਿਸਾਨ ਅੰਦੋਲਨ ਦੇ ਵਿੱਚ ਜਿਹੜਾ ਉਹਨੇ ਇਹੋ ਜਿਹੀ ਭੱਦੀ ਭਾਸ਼ਾ ਜਿਹੜੀ ਉਹ ਵਰਤੀ ਸੀ, ਉਸ ਕਰਕੇ ਸਾਡਾ ਜਿਹੜਾ ਸਾਰਿਆਂ ਦੇ ਅੰਦਰ ਜਿਹੜੀ ਕੰਗਨਾ ਰਣੌਤ ਦੇ ਪ੍ਰਤੀ ਜਿਹੜਾ ਹੈ ਨਾ ਉਹ ਗੁੱਸਾ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਗਿਆ। ਇਸ ਕਰਕੇ ਅਸੀਂ ਕੰਗਨਾ ਰਣੌਤ ਨੂੰ ਜਾਂ ਕੰਗਨਾ ਰਣੌਤ ਦੀ ਜਿਹੜੀ ਹੈ ਮੂਵੀ ਹੈ, ਇਹਨੂੰ ਕਿਸੇ ਵੀ ਹਾਲਤ 'ਚ ਅਸੀਂ ਘੱਟੋ ਘੱਟ, ਦੇਖੋ, ਅਸੀਂ ਜਲੰਧਰ ਤੋਂ ਰਿਪਰੈਜ਼ੈਂਟ ਕਰਦੇ ਹਾਂ ਤੇ ਅਸੀਂ ਜਲੰਧਰ ਦੀ ਜ਼ਿੰਮੇਵਾਰੀ ਲੈਂਦੇ ਹਾਂ। ਅਸੀਂ ਜਲੰਧਰ ਦੇ ਵਿੱਚ ਇਹਦੀ ਜਿਹੜੀ ਮੂਵੀ ਹੈ ਉਹ ਨਹੀਂ ਚੱਲਣ ਦੇਣੀ, ਨਹੀਂ ਲੱਗਣ ਦੇਣੀ, ਨਾ ਹੀ ਉਹ ਰਿਲੀਜ਼ ਹੋਣ ਦੇਣੀ। ਅਸੀਂ ਉਹਦੇ ਲਈ ਐਫਰਟਸ ਕੀ ਕੀਤੇ ਕਿ ਅਸੀਂ ਐਡਮਿਨਿਸਟ੍ਰੇਸ਼ਨ ਨੂੰ, ਅਸੀਂ ਪੁਲਿਸ ਮਹਿਕਮੇ ਦੇ ਵਿੱਚ ਉਹਨਾਂ ਨੂੰ, ਸੀਪੀ ਸਾਹਿਬ ਨੂੰ ਅਪਰੋਚ ਕੀਤੀ। ਉਹਨਾਂ ਨੇ ਡੀਸੀਪੀ ਸਾਹਿਬ ਦੀ ਡਿਊਟੀ ਲਾਈ। ਉਹਨਾਂ ਨੇ ਸਾਡੇ ਕੋਲੋਂ ਸਾਡੀ ਜਿਹੜੀ ਉਹ ਐਪਲੀਕੇਸ਼ਨ ਲਈ ਔਰ ਉਹਨੂੰ ਬਕਾਇਦਾ Punjab ਲੈਵਲ ਤੇ ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਕੋਲੇ ਉਹਨਾਂ ਨੇ ਉਹ ਭੇਜ ਕੇ, ਉਹਨੂੰ ਬਕਾਇਦਾ ਮਾਰਕ ਕਰਕੇ ਤੇ ਉਹਨਾਂ ਨੇ ਸਟੇਟ ਲੈਵਲ ਦੇ ਉੱਤੇ ਉਹਦੀ ਉਹ ਕਾਰਵਾਈ ਕਰਨ ਲਈ ਕਿਹਾ। ਬਟ ਮੀਨਵਾਈਲ ਜਦੋਂ ਅਸੀਂ ਇਸ